ਪਰ ਪਿੱਛੇ ਜਿਹੜਾ ਨਾ ਤੁਸੀਂ ਕਦੇ ਦੇਖਿਓ, ਪੰਜ ਪੰਜ ਛੇ ਛੇ ਬੱਚੇ ਹੁੰਦੇ ਸੀ ਤੇ ਘਰ ਦੇ ਵਿੱਚ ਸੋਚਦੇ ਹੁੰਦੇ ਸੀ, ਕਹਿੰਦੇ ਇਹਨਾਂ ਨੂੰ ਆਪਾਂ ਇਦਾਂ ਕਰਾਂਗੇ, ਇੱਕ ਨੂੰ ਆਪਾਂ ਫੌਜ ਦੇ ਵਿੱਚ ਭਰਤੀ ਕਰਾ ਦੇਵਾਂਗੇ, ਇਹ ਦੇਸ਼ ਦੀ ਸੇਵਾ ਕਰੇਗਾ। ਇੱਕ ਨੂੰ ਪੁਲਿਸ ਦੇ ਵਿੱਚ ਭਰਤੀ ਕਰਾ ਦਾਂਗੇ, ਇਹ ਵੀ ਸੇਵਾ ਕਰੇਗਾ। ਇੱਕ ਨੂੰ ਸੰਤ ਬਣਾਵਾਂਗੇ, ਇਹ ਆਪ ਵੀ ਬਾਣੀ ਪੜ੍ਹੇਗਾ ਤੇ ਲੋਕਾਂ ਨੂੰ ਬਾਣੀ ਪੜ੍ਹ ਕੇ ਸੁਣਾਏਗਾ। ਦੋ ਨੂੰ ਅਸੀਂ ਘਰ ਰੱਖਾਂਗੇ, ਉਹ ਖੇਤੀਬਾੜੀ ਦਾ ਉਹ ਕੰਮ ਸਾਂਭਣਗੇ। ਐਦਾਂ ਸੋਚ ਸੀ, ਉੱਚੀ ਸੋਚ ਦੇ ਮਾਲਕ ਸਨ ਪਹਿਲਾਂ। ਉਹ ਤਾਂ ਕਹਿੰਦੇ ਹੁੰਦੇ ਸੀ, ਕਹਿੰਦੇ ਘਰ ਦੇ ਵਿੱਚ ਜੇ ਕੋਈ ਕੱਲ੍ਹ ਨੂੰ ਕੋਈ ਗੱਲ ਹੁੰਦੀ ਆ, ਇਕੱਤਰ ਤਾਂ ਹੋ ਜਾਣਗੇ, ਇਕੱਠੇ ਤਾਂ ਹੋ ਸਕਦੇ ਆ। ਜੇ ਕੱਲ੍ਹ ਕਲਾਂ ਨੂੰ ਘਰ ਦੇ ਵਿੱਚ ਕੋਈ ਗੱਲਬਾਤ ਹੋ ਜਾਏ, ਇਕੱਤਰ ਹੋ ਸਕਦੇ ਆ। ਪਰ ਹੁਣ ਬੇੜਾ ਹੀ ਗਰਕ ਹੋ ਗਿਆ। ਪਹਿਲਾਂ ਤਾਂ ਹੁੰਦੇ ਸੀ ਚਾਰ ਚਾਰ ਪੰਜ ਪੰਜ, ਫਿਰ ਦੋ ਤੇ ਹੀ ਆ ਗਏ। ਹਮ ਦੋ ਹਮਾਰੇ ਦੋ, ਬਸ ਇਹ ਨਾਰਾ ਹੀ ਆ ਗਿਆ। ਜਦੋਂ ਫਿਰ ਹੋਰ ਡਿਵੈਲਪ ਹੁੰਦੇ ਗਏ, ਪੜ੍ਹ ਲਿਖ ਗਏ, ਫਿਰ ਤਾਂ ਇੱਥੇ ਤੱਕ ਆ ਗਿਆ, ਏਕ ਹੀ ਕਾਫੀ ਔਰ ਸੇ ਮਾਫੀ, ਹੋ ਗਿਆ ਕੰਮ। ਤੇ ਸਾਡੇ ਬਾਬਾ ਜੀ ਕਹਿੰਦੇ ਹੁੰਦੇ ਸੀ, ਕਹਿੰਦੇ ਫਿਰ ਉਹ ਵੀ ਇੱਕ ਆ ਨਾ ਜਿਹੜਾ, ਉਹ ਵੀ ਸੋਲਾਂ ਕਲਾਂ ਸੰਪੂਰਨ, ਉਹ ਵੀ ਸੋਲਾਂ ਕਲਾਂ ਸੰਪੂਰਨ ਹੈ। ਅੱਠ ਅੱਠ ਵਜੇ ਉੱਠਣਾ, ਮੰਜੇ ਦਾ ਖਹਿੜਾ ਨਹੀਂ ਛੱਡਦਾ, ਅੱਠ ਅੱਠ ਵਜੇ ਉੱਠਣਾ, ਨਸ਼ੇ ਕਰਨੇ, ਇੱਕੋ ਇੱਕ ਹੈ ਬਸ। ਆਹ ਹਾਲ ਹੈ ਸਾਡਾ। ਤੇ ਉਹਨਾਂ ਨੇ ਜਿਹੜਾ ਉਹ ਬਚਨ ਕੀਤਾ ਸੀ ਬੜਾ ਸੋਹਣਾ, ਮੈਨੂੰ ਤਾਂ ਬੜਾ ਸੋਹਣਾ ਲੱਗਿਆ, ਹੋਣੇ ਚਾਹੀਦੇ ਨੇ ਤਾਂ ਜਾ ਕੇ ਸਾਡਾ ਸਿੱਖ ਧਰਮ ਵੱਧ ਸਕਦਾ। ਇਹਨਾਂ ਦੀ ਤਾਂ ਪਹਿਲਾਂ ਹੀ ਮਾਨਸ਼ਾ ਕਿ ਸਿੱਖ ਧਰਮ ਖਤਮ ਹੋ ਜਾਏ, ਪਰ ਅਸੀਂ ਇਹਨਾਂ ਨੇ ਤਾਂ ਬਾਅਦ ਵਿੱਚ ਖਤਮ ਕਰਨਾ, ਅਸੀਂ ਆਪੇ ਗਲੇ ਘੁੱਟ-ਘੁੱਟ ਕੇ ਖਤਮ ਕਰੀ ਜਾਂਦੇ ਹਾਂ। ਅਸੀਂ ਆਪੇ ਆਪਣੀ ਪੀੜ੍ਹੀ ਨੂੰ ਖਤਮ ਕਰਦੇ ਜਾਂਦੇ ਹਾਂ। ਫਿਰ ਇਹਨਾਂ ਨੇ ਸਿੱਖ ਕਿੱਥੋਂ ਸਜਣਾ, ਇਹਨਾਂ ਨੇ ਅੰਮ੍ਰਿਤ ਕਿੱਥੋਂ ਛਕਣਾ? ਜੇ ਬੱਚੇ ਹੀ ਨਹੀਂ ਹੋਣਗੇ ਤੇ ਫਿਰ ਅੰਮ੍ਰਿਤ ਕੌਣ ਛਕੇਗਾ? ਫਿਰ ਅਸੀਂ ਕਿਹਨੂੰ ਗ੍ਰੰਥੀ ਸਿੰਘ ਕਿਹਨੂੰ ਬਣਾ ਦਾਂਗੇ, ਕਿਹਨੂੰ ਸੰਤ ਬਣਾ ਦਾਂਗੇ? ਕੌਣ ਸਾਨੂੰ ਬਾਣੀ ਸੁਣਾਏਗਾ, ਕਿਹੜਾ ਸਾਡੀ ਸੇਵਾ ਕਰੇਗਾ, ਕੌਣ ਦੇਸ਼ ਦੀ ਸੇਵਾ ਕਰੇਗਾ? ਕੋਈ ਨਹੀਂ, ਇੱਕੋ ਇੱਕ ਹੈ, ਫਿਰ ਉਹ ਤੋਂ ਕੀ ਕੰਮ ਕਰਾਵਾਂਗੇ? ਜਾਂ ਫਿਰ ਉਹ ਨਸ਼ਿਆਂ ਦੇ ਵਿੱਚ ਆ, ਜਾਂ ਫਿਰ ਕਹਿੰਦਾ ਬਸ ਸਭ ਕੁਝ ਵੇਚ ਵੱਟ ਕੇ ਬਾਹਰ। ਆਹ ਹਾਲ ਹੈ ਸਾਡਾ, ਸਭ ਕੁਝ ਵੇਚ ਵੱਟ ਕੇ ਬਾਹਰ ਨੂੰ ਭੱਜੀ ਜਾਂਦੇ।
ਸਤਿਗੁਰ ਦੀ ਹਜ਼ੂਰੀ ਦੇ ਵਿੱਚ ਮੈਂ ਇਹ ਗੱਲ ਕਹਿਣ ਲੱਗਿਆ ਤੇ ਬੜੇ ਵੀ ਹੋਰ ਵੀ ਚੜ੍ਹਦੀ ਕਲਾ ਵਾਲੇ ਮਹਾਂਪੁਰਖਾਂ ਤੋਂ ਇਹ ਬਚਨ ਸੁਣੇ ਨੇ। ਉਹ ਕਹਿੰਦੇ ਹੁੰਦੇ ਨੇ, ਕਹਿੰਦੇ ਥੋੜਾ ਸਮਾਂ ਰੁਕੋ, ਅੱਖਾਂ ਦੇ ਵਿੱਚ ਘਸੁੰਨ ਦੇ ਦੇ ਕੇ ਰੋਵੋਗੇ, ਕਿਸੇ ਨੇ ਤੁਹਾਨੂੰ ਪੁੱਛਣਾ ਨਹੀਂ, ਕਿਸੇ ਨੇ ਤੁਹਾਡੀ ਬਾਂਹ ਨਹੀਂ ਫੜਨੀ। ਇਹ ਸੱਚ ਆ ਜੀ। ਇੱਕੋ ਇੱਕ ਆ, ਬਸ ਸਭ ਕੁਝ ਵੇਚ ਵੱਟ ਕੇ ਬਾਹਰ ਨੂੰ ਭੱਜੀ ਜਾਂਦੇ। ਫਿਰ ਕਹਿੰਦੇ ਆ ਪੰਜਾਬੀ ਆ, ਪੰਜਾਬੀਅਤ ਹੈ, ਅਸੀਂ ਸਿੱਖੀ ਨੂੰ ਸਾਂਭਣਾ ਹੈ, ਰਾਜ ਕਰੇਗਾ ਖਾਲਸਾ। ਬੜੇ ਫਿਰ ਨਾਅਰੇ ਤਾਂ ਜ਼ਰੂਰ ਲਾਉਂਦੇ ਆ, ਪਰ ਜਿਨ੍ਹਾਂ ਨੇ ਰਾਜ ਕਰਨਾ ਸੀ ਉਹ ਸਭ ਬਾਹਰ ਨੂੰ ਭੱਜੀ ਜਾਂਦੇ ਜਾਂ ਫਿਰ ਨਸ਼ਿਆਂ ਦੇ ਵਿੱਚ।